ਸੋ ਸਵੇਰੇ ਅਸੀਂ ਆਪ ਸਾਰਿਆਂ ਨੂੰ ਇਹੀ ਬੇਨਤੀ ਵੀ ਕੀਤੀ ਸੀ, ਅਸੀਂ ਕਿਹਾ ਸੀ ਕਿ ਜ਼ਰੂਰ ਅਸੀਂ ਮਿਲ ਕੇ ਅਰਦਾਸ ਕਰੀਏ ਵੀਰ ਰਾਜਿੰਦਰ ਸਿੰਘ। ਅਸੀਂ ਤਾਂ ਇਹੀ ਕਹਿੰਦੇ ਕਿ ਗੁਰੂ ਸਾਹਿਬ ਕੋਈ ਐਸਾ ਨਾ ਸਾਨੂੰ ਸੁਣਨ ਨੂੰ ਮਿਲੇ, ਠੀਕ ਹੋਏ ਉਹ, ਅਗਰ ਉਹ ਮਿਲ ਜਾਂਦਾ ਵੀਰ ਉਹ ਠੀਕ ਹੋਏ। ਪਰ ਪਰਿਵਾਰ ਜਿਹੜਾ ਹੈ, ਤੁਸੀਂ ਅ, ਦੇਖ ਰਹੇ ਹੋ ਤਸਵੀਰਾਂ ਪਿੱਛੇ, ਅ, ਅ, ਪਰਿਵਾਰ ਦੇ ਮਨ 'ਚ ਅ, ਇਹ ਹੈ ਕਿ ਕੁਝ ਐਸਾ ਅਣਹੋਣੀ, ਕੋਈ ਐਸੀ ਘਟਨਾ ਨਾ ਵਾਪਰ ਗਈ ਹੋਏ। ਔਰ ਸਮਾਜ ਜਿਹੜਾ ਤੁਸੀਂ ਦੇਖ ਰਹੇ ਹੋ, ਅਸੀਂ ਸਵੇਰੇ ਵੀ ਆਪ ਜੀ ਨੂੰ ਕਿਹਾ ਸੀ, ਪੂਰਾ ਸਮਾਜ ਜਿਹੜਾ ਉਹ ਖੜਾ ਹੈ ਕਿ ਉਹਨਾਂ ਨੂੰ ਲੱਗ ਰਿਹਾ ਕਿ ਇਸ ਦੁੱਖ ਦੀ ਘੜੀ 'ਚ ਅਸੀਂ ਇਸ ਪਰਿਵਾਰ ਦਾ ਸਾਥ ਦੇਣਾ ਹੈ। ਔਰ ਇਹ ਵੀਰ ਅ, ਵੀਰ ਰਾਜਿੰਦਰ ਸਿੰਘ ਜਿਹੜੇ ਉਹਨਾਂ ਦੀ ਇਹ ਤਸਵੀਰ ਹੈ, ਅ, ਉਮਰ ਜੋ ਅ, ਤਕਰੀਬਨ ਅ, ਜੋ ਇਹ ਪਰਿਵਾਰ ਦੱਸ ਰਿਹਾ ਹੈ ਕਿ ਤੇਤੀ ਸਾਲ ਉਮਰ ਅ, ਔਰ ਦੋ ਛੋਟੇ ਛੋਟੇ ਬੱਚੇ, ਦੋ ਬੇਟੀਆਂ ਹਨ ਅ, ਇਹਨਾਂ ਦੀਆਂ ਵੀਰ ਦੀਆਂ, ਅ, ਦੋ ਬੱਚੇ ਹਨ।
ਹਾਂਜੀ, ਦੋ ਬੱਚੇ।
ਦੋ ਦੋ ਬੱਚੇ ਹਨ ਇਹਨਾਂ ਦੇ। ਸੋ ਅ, ਅਸੀਂ ਉਹ ਜਗ੍ਹਾ ਵੀ ਦੇਖੀ ਜਿੱਥੇ ਉਹ ਅ, ਸਾਰੀ ਇਹ ਘਟਨਾ ਹੁੰਦੀ ਹੈ। ਉਸ ਜਗ੍ਹਾ ਤੇ ਅਸੀਂ ਦੇਖਿਆ ਕਿ ਕਿੱਥੇ ਉਹ ਅਣਗਹਿਲੀ ਜਿਹੜੀ ਕਿਹਦੀ ਸੀ, ਉਹ ਕਿਉਂ ਉਹ ਚੀਜ਼ ਹੋਈ। ਉਹ ਜਿਹੜਾ ਸੀ ਉਹਨੂੰ ਕੋਈ ਵਾ- ਅ, ਜਿਹੜੀ ਬਾਉਂਡਰੀ ਨਹੀਂ ਸੀ ਉਹਦੀ ਕੋਈ, ਤੇ ਕੋਈ ਉਹਦਾ ਐਸਾ ਅ, ਉੱਥੇ ਅ, ਅ, ਜ਼ਰੀਆ ਨਹੀਂ ਸੀ ਕਿ ਜਿਹਦੇ 'ਚ ਸ਼ਾਇਦ ਉਹ ਆਪਣੇ ਆਪ ਨੂੰ ਸਾਂਭ ਪਾਉਂਦਾ। ਉਹ ਵੀਰ ਦਾ ਪੈਰ ਸਲਿੱਪ ਹੁੰਦਾ, ਉਹਦੇ ਬਾਅਦ ਵੀਰ ਉਸ ਅ, ਨਹਿਰ 'ਚ ਡਿੱਗ ਪੈਂਦਾ ਹੈ। ਔਰ ਸਵੇਰੇ ਵੀ ਤੁਸੀਂ ਦੇਖਿਆ ਐਸਡੀਆਰਐਫ ਦੀ ਟੀਮ ਜਿਹੜੀ ਹੈ ਉਹ ਸਵੇਰੇ ਲੱਭ ਰਹੀ ਸੀ, ਬੜੀ ਪ੍ਰਯਤਨ ਪ੍ਰਯਾਸ ਕਰ ਰਹੀ ਸੀ। ਔਰ ਹੁਣ ਅਸੀਂ ਅ, ਜਦੋਂ ਗੁਰਦੁਆਰਾ ਸਾਹਿਬ ਅ, ਅਖਨੂਰ ਤੋਂ ਅਸੀਂ ਸਮਾਗਮ ਤੋਂ ਵਾਪਸ ਆਉਂਦੇ ਹਾਂ, ਸਾਡਾ ਫਿਰ ਸਾਡਾ ਫਰਜ਼ ਬਣ ਜਾਂਦਾ ਸੀ ਅਸੀਂ ਪਰਿਵਾਰ ਨੂੰ ਮਿਲੀਏ। ਪਰ ਪਰਿਵਾਰ ਉਹੀ ਸਾਹਮਣੇ ਵਿਲਾਪ ਕਰਦਾ, ਪਰਿਵਾਰ ਇੱਕ ਉਮੀਦ 'ਚ ਬੈਠਾ ਹੈ ਕਿ ਕਿਦੋਂ ਸਾਨੂੰ ਪਤਾ ਚੱਲੇ ਕਿ ਉਹ ਵੀਰ ਜਿਹੜਾ ਅ, ਲੱਭ ਗਿਆ ਹੈ ਔਰ ਸੁਰੱਖਿਅਤ ਹੈ। ਪਰ ਅਸੀਂ ਜ਼ਰੂਰ ਫਿਰ ਅਰਦਾਸ ਕਰਦੇ ਹਾਂ ਕਿ ਜੋ ਪ੍ਰਮਾਤਮਾ ਹੈ ਜ਼ਰੂਰ ਕਿਤੇ ਨਾ ਕਿਤੇ ਕੁਝ ਅੱਛਾ ਹੀ ਸੁਣਨ ਨੂੰ ਮਿਲੇ। ਫਿਲਹਾਲ ਉਸ ਵੀਰ ਨੂੰ ਲੱਭਣ 'ਚ ਪੂਰਾ ਪ੍ਰਯਾਸ ਕੀਤਾ ਜਾ ਰਿਹਾ ਹੈ। ਡੀਜੀਪੀਸੀ ਜੋ ਅਖਨੂਰ ਤੋਂ ਸੇਵਾਵਾਂ ਦੇ ਰਹੇ ਹਨ, ਮੀਤ ਸਕੱਤਰ ਡੀਜੀਪੀਸੀ ਜੰਮੂ ਤੋਂ ਅ, ਵੀਰ ਰਣਵੀਰ ਸਿੰਘ ਜੀ ਔਰ ਡੀਜੀਪੀਸੀ ਦੇ ਮੁੱਖ ਸੇਵਾਦਾਰ ਅ, ਸਰਦਾਰ ਰਣਜੀਤ ਸਿੰਘ ਜੀ ਟੋਰਾ ਔਰ ਉਹਨਾਂ ਦੇ ਨਾਲ ਜਿਹੜੇ ਸਾਥੀ ਪਹੁੰਚੇ ਹਨ, ਕਿਉਂਕਿ ਅਸੀਂ ਸਾਰੇ ਇੱਕ ਸਮਾਗਮ ਤੋਂ ਆਏ ਔਰ ਸਾਨੂੰ ਲੱਗਿਆ ਕਿ ਨਹੀਂ, ਅਸੀਂ ਫਿਰ ਪਰਿਵਾਰ ਨੂੰ ਜਾ ਕੇ ਜ਼ਰੂਰ ਮਿਲੀਏ, ਕਿਉਂਕਿ ਇਹ ਪੂਰਾ ਸਮਾਜ ਤੁਸੀਂ ਦੇਖ ਰਹੇ ਹੋ, ਹਰ ਕੋਈ ਚਿੰਤਤ ਹੈ, ਹਰ ਕਿਸੇ ਦੇ ਮਨ 'ਚ ਹੀ ਹੈ, ਛੋਟੇ ਛੋਟੇ ਬੱਚੇ, ਬਜ਼ੁਰਗ, ਹਰ ਕਿਸੇ ਦੇ ਮਨ 'ਚ ਕਿ ਅਸੀਂ ਉਹ ਅ, ਉਹਨਾਂ ਨੂੰ ਲੱਭਣ 'ਚ ਕੋਸ਼ਿਸ਼ ਕਰੀਏ। ਇਹ ਉਹਨਾਂ ਦੇ ਬੱਚੇ ਨੇ, ਇਹ ਉਹਨਾਂ ਦੇ ਬੇਟੇ ਹਨ ਅ, ਜੋ ਆਪਣੇ ਪਿਤਾ ਨੂੰ ਲੱਭਣ ਦਾ ਪ੍ਰਯਾਸ ਕਰ ਰਹੇ ਹਨ।
ਆ ਜਾਓ ਅੱਗੇ।
ਔਰ ਸ- ਬਸ ਇਹ- ਇਹੀ ਅਰਦਾਸ ਕਰੀਏ ਕਿ ਅ, ਇਹ ਕੋਸ਼ਿਸ਼ ਜਿਹੜੀ ਸਫਲ ਹੋ ਸਕੇ, ਅਸੀਂ ਉਹਨੂੰ ਲੱਭਣ ਦਾ ਪ੍ਰਯਾਸ ਜਿਹੜਾ ਕਰ ਰਹੇ ਹਾਂ ਉਹ ਠੀਕ ਹੋਏ। ਇਹ ਦੋ ਬੱਚੇ ਹਨ ਉਸ ਰਜਿੰਦਰ ਸਿੰਘ ਅ, ਜੋ ਵੀਰ ਜੀ ਨੂੰ ਲੱਭਣ ਦਾ ਪ੍ਰਯਾਸ ਹੋ ਰਿਹਾ। ਔਰ ਐਸਐਸਪੀ ਰਣਧੀਰ ਸਿੰਘ ਸਾਹਿਬ ਜਿਹੜੇ ਤੁਸੀਂ ਦੇਖ ਰਹੇ ਹੋ, ਉਹ ਵੀ ਬਤੌਰ ਇੱਕ ਆਫੀਸ਼ੀਅਲ ਛੱਡ ਕੇ ਇੱਕ ਇਨਸਾਨੀ ਤੌਰ ਤੇ ਆਪਣਾ ਫਰਜ਼ ਨਿਭਾ ਰਹੇ ਹਨ, ਕਿਉਂਕਿ ਉਹ ਵੀ ਇਸ ਡਿਪਾਰਟਮੈਂਟ ਨੂੰ ਸਮਝਦੇ ਹਨ, ਆਪਣੀ ਸੇਵਾਵਾਂ ਦੇ ਚੁੱਕੇ ਹਨ ਔਰ ਹੁਣ ਉਹਨਾਂ ਨੂੰ ਵੀ ਲੱਗਿਆ ਕਿ ਮੈਂ ਟੈਕਨੀਕਲੀ ਜਿੱਥੇ ਵੀ ਹੈਲਪ ਕਰ ਸਕਾਂ। ਤਾਂ ਸੋ ਐਸਐਸਪੀ ਰਣਧੀਰ ਸਿੰਘ ਸਾਹਿਬ ਦਾ ਵੀ ਮੈਂ ਧੰਨਵਾਦ ਕਰਦਾ ਕਿ ਜੋ ਉਹ ਵੀ ਆਪਣਾ ਪ੍ਰਯਾਸ ਕਰ ਰਹੇ ਹਨ ਕਿ ਅਸੀਂ ਆਫੀਸ਼ੀਅਲਸ ਨਾਲ ਗੱਲ ਕਰਕੇ ਇਹਨਾਂ ਦਾ ਮਦਦ ਕਰੀਏ। ਤੇ ਵੀਰ ਜੀ, ਅ, ਜ਼ਰੂਰ ਆਪ ਜੀ ਇਸ ਇਲਾਕੇ ਚੋਂ ਇਹ ਲੋਕਾਂ 'ਚ ਤੁਹਾਡਾ ਮੈਂ ਦੇਖਦਾ ਕਿ ਹਰ ਵਾਰ ਤੁਸੀਂ ਇਸ ਪਰਿਵਾਰਾਂ ਦੇ ਨਾਮ ਲੈਂਦੇ ਹੋ, ਇਹਨਾਂ ਦੇ ਅ, ਅ, ਕਿ ਇਹਨਾਂ ਦੀ ਅਸੀਂ ਕਿਸ ਤਰੀਕੇ ਨਾਲ ਮਦਦ ਕਰੀਏ। ਪਰ ਅੱਜ ਇਸ ਪਰ- ਪਰਿਵਾਰ ਦੇ ਇੱਕ ਬੜਾ ਵੱਡਾ ਪਹਾੜ ਜੋ ਅਸੀਂ ਦੇਖ ਰਹੇ ਹਾਂ, ਬੜੀ ਔਖੀ ਘੜੀ ਬਣੀ ਔਰ ਇਹ ਨਿੱਕੇ ਨਿੱਕੇ ਬੱਚੇ। ਤੇ ਵੀਰ ਜੀ, ਆਪ ਜੀ ਜ਼ਰੂਰ ਆਪਣੇ ਵੱਲੋਂ ਦੋ।
ਅ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਕੱਲ੍ਹ ਰਾਤ ਨੂੰ ਇਹ ਜਿਹੜੀ ਘਟਨਾ ਵਾਪਰੀ ਹੈ, ਜਿਸ ਦੇ ਵਿੱਚ ਸਾਡੇ ਵੀਰ ਰਾਜਿੰਦਰ ਸਿੰਘ ਜੀ, ਜੋ ਆਪ ਜੀ ਨੇ ਇਸ ਟਾਈਮ ਆਪਣੀ ਸਕਰੀਨ ਤੇ ਉਹਨਾਂ ਦਾ ਫੋਟੋ ਵੀ ਦੱਸਿਆ ਹੈ, ਤੇ ਆਪ ਜੀ ਵੇਖ ਵੀ ਸਕਦੇ ਹੋ ਕਿ ਜਿਹੜਾ ਇਸ ਟਾਈਮ ਨਹਿਰ ਦੇ ਵਿੱਚ ਹੈ ਪਾਣੀ ਕਾਫੀ ਅ, ਜ਼ਿਆਦਾ ਸੀ, ਔਰ ਰਾਤ ਨੂੰ ਤਕਰੀਬਨ ਸਾਢੇ ਦਸ ਵਜੇ ਜਦੋਂ ਉਹ ਆਪਣੇ ਕੰਮ ਤੋਂ ਵਾਪਸ ਆ ਰਹੇ ਸੀ ਤੇ ਅੱਗੋਂ ਗੱਡੀ ਆਉਣ ਦੇ ਕਾਰਨ ਉਹਨਾਂ ਨੇ ਥੋੜ੍ਹਾ ਜਿਹਾ ਸਾਈਡ ਤੇ ਗਏ ਤੇ ਉੱਥੇ ਮਿੱਟੀ ਸੀ ਜਿਹੜੀ, ਉਹ ਮਿੱਟੀ ਗਿੱਲੀ ਸੀ, ਕਿਉਂਕਿ ਕੱਲ੍ਹ ਬਾਰਿਸ਼ ਵੀ ਹੋਈ ਹੈ, ਤੇ ਉਸਦੇ ਕਾਰਨ ਉਹਨਾਂ ਦਾ ਪੈਰ ਸਲਿੱਪ ਹੋਣ ਦੇ ਕਾਰਨ ਉਹ ਨਹਿਰ ਦੇ ਵਿੱਚ ਜਾ ਡਿੱਗੇ। ਔਰ ਉਸੇ ਟਾਈਮ ਜਿਹੜਾ ਉਹਨਾਂ ਨਾਲ ਇੱਕ ਬੱਚਾ ਕੁਝ ਨਾਲ ਵੀ ਸੀ, ਉਹਨੇ ਅ, ਪਰਿਵਾਰ ਨੂੰ ਇਨਫੋਰਮ ਵੀ ਕੀਤਾ ਤੇ ਇੱਥੇ ਦੇ ਸਾਰੇ ਜਿੰਨੇ ਵੀ ਲੋਕ ਸੀ ਉਹਨਾਂ ਨੇ ਕੋਸ਼ਿਸ਼ ਕੀਤੀ ਤੇ ਉਹਨਾਂ ਦੀ ਹਾਲੀ ਤੱਕ ਕਿ ਐਨਡੀਆਰਐਫ ਦੀ ਟੀਮ ਔਰ ਤਮਾਮ ਜਿਹੜੇ ਰੈਸਕਿਊ ਵਾਲੀ ਜਿਹੜੀ ਟੀਮ ਸੀ ਉਹ ਪਹੁੰਚੀਆਂ ਵੀ ਹਨ। ਲੇਕਿਨ ਜਿਸ ਤਰ੍ਹਾਂ ਹੁਣ ਵੀ ਰਣਧੀਰ ਸਾਹਿਬ ਕਿਉਂਕਿ ਇਸ ਡਿਪਾਰਟਮੈਂਟ ਦੇ ਵਿੱਚ ਰਹੇ ਵੀ ਹਨ ਤੇ ਉਹਨਾਂ ਦੀ ਵੀ ਮਦਦ ਦੇ ਨਾਲ ਜਿੱਥੇ ਨਹਿਰ ਦੇ ਵਿੱਚ ਪਾਣੀ ਵੀ ਹੁਣ ਥੋੜ੍ਹਾ ਜਿਹਾ ਉਸਦਾ ਫਲੋ ਘਟਿਆ ਹੈ, ਉਸ ਨੂੰ ਪਾਣੀ ਨੂੰ ਵੀ ਰੁਕਵਾਇਆ ਗਿਆ ਹੈ। ਔਰ ਪਟੋਲੀ ਤੱਕ ਜਿਸ ਤਰ੍ਹਾਂ ਰਣਧੀਰ ਸਾਹਿਬ ਨੇ ਦੱਸਿਆ ਵੀ ਹੈ ਕਿ ਪਟੋਲੀ ਤੱਕ ਉਹ ਸਰਚ ਹੋ ਚੁੱਕਿਆ ਹੈ, ਲੇਕਿਨ ਹਾਲੇ ਤੱਕ ਕੋਈ ਵੀ ਐਸੀ ਖਬਰ ਨਹੀਂ ਮਿਲ ਸਕੀ ਹੈ।
ਪਰ ਵੀਰ ਜੀ, ਮੈਂ ਜ਼ਰੂਰ ਆਪ ਜੀ ਤੋਂ ਜ਼ਰੂਰ ਚਾਹਾਂਗਾ, ਕਿਉਂਕਿ ਅ, ਔਖੀ ਘੜੀ 'ਚ ਹਰ ਕਿਸੇ ਨੂੰ ਇੱਕ ਹੁੰਦਾ ਕਿ ਸਾਡਾ ਕੋਈ ਸਹਾਰਾ ਬਣੇ, ਤੇ ਮੈਂ ਚਾਹਾਂਗਾ ਆਪ ਜੀ ਦੇ ਨਾਲ ਜਿੰਨੇ ਇੱਥੇ ਦੇ ਜਿਹੜੇ ਅ, ਨੁਮਾਇੰਦੇ, ਜਿਹੜੇ ਲੋਕ ਆਪ ਜੀ ਤੱਕ ਅਪਰੋਚ ਰੱਖਦੇ ਹਨ, ਮੈਂ ਚਾਹਾਂਗਾ ਜਿੰਨੀ ਦੇਰ ਤੱਕ ਇਸ ਪਰਿਵਾਰ ਨੂੰ ਅ, ਉਹਨਾਂ ਦੇ ਬਾਰੇ ਪਤਾ ਨਾ ਚੱਲ ਜੇ, ਅਸੀਂ ਚਾਹੁੰਦੇ ਕਿ ਤੁਸੀਂ ਜ਼ਰੂਰ ਅਪੀਲ ਕਰੋ ਕਿ ਨੌਜਵਾਨ ਜਿਹੜੇ ਵੱਧ ਤੋਂ ਵੱਧ ਲੋਕ ਇਹਨਾਂ ਦੇ ਨਾਲ ਪਹੁੰਚਣ, ਇਸ ਔਖੀ ਘੜੀ 'ਚ ਇਸ ਪਰਿਵਾਰ ਦਾ ਸਾਥ ਦੇਣ, ਕਿਉਂਕਿ ਮੈਂ ਸਵੇਰੇ ਵੀ ਆ ਕੇ ਦੇਖਿਆ ਬਹੁਤ ਟੁੱਟਿਆ ਹੋਇਆ ਪਰਿਵਾਰ। ਇਸ ਇਹਨਾਂ ਦੀ ਹਾਲਤ ਨਹੀਂ ਹੈ ਕਿ ਇਹ ਕਿਸੇ ਨੂੰ ਕਹਿਣ ਕਿ ਆਓ ਸਾਡੀ ਮਦਦ ਕਰੋ। ਇਹ ਸਾਡਾ ਫਰਜ਼ ਬਣ ਜਾਂਦਾ ਕਿ ਅਸੀਂ ਇਹਨਾਂ ਦੇ ਨਾਲ ਖੜੇ ਹੋ ਕੇ ਇਸ ਘੜੀ 'ਚ ਅਸੀਂ ਜ਼ਰੂਰ ਨਾਲ ਸਾਥ ਦਈਏ।
ਬਿਲਕੁਲ ਬੇਅੰਤ ਵੀਰ ਜੀ, ਕਿਉਂਕਿ ਇਹ ਖਾਸ ਕਰਕੇ ਸਾਡੇ ਜਿੰਨੇ ਵੀ ਭਾਟ ਸਿੱਖ ਪਰਿਵਾਰ ਨੇ, ਤੁਸੀਂ ਦੇਖਦੇ ਹੋਣੇ ਕਿ ਅਸੀਂ ਹਰ ਸਟੇਜ ਤੇ ਇਹਨਾਂ ਦਾ ਜ਼ਰੂਰ ਜ਼ਿਕਰ ਕਰਨ ਕਰਨੇ ਆ। ਮੈਂ ਪ੍ਰਧਾਨ ਸਾਹਿਬ ਨਾਲ ਔਰ ਰਣਧੀਰ ਸਾਹਿਬ ਨਾਲ ਅਸੀਂ ਡਿਸਕਸ ਵੀ ਕਰ ਰਹੇ ਸੀ ਕਿ ਸਮਾਜ ਦੇ ਵਿੱਚ ਅਗਰ ਕਿਤੇ ਪਗੜੀ ਅੱਜ ਸਭ ਤੋਂ ਜ਼ਿਆਦਾ ਅਗਰ ਅਸੀਂ ਦੇਖਣੇ ਆ ਗੁਰਬਤ ਦੇ ਵਿੱਚ ਹੈ ਤੇ ਉਹ ਇਸ ਬਰਾਦਰੀ ਭਾਈਚਾਰੇ ਦੀ ਹੈ। ਔਰ ਅਸੀਂ ਹਰ ਵਾਰ ਇਹਨਾਂ ਦੀ ਗੱਲ ਵੀ ਕਰਨੇ ਔਰ ਅੱਜ ਮੈਂ ਆਪ ਜੀ ਦੇ ਮਾਧਿਅਮ ਤੋਂ ਅਪੀਲ ਕਰਾਂਗਾ, ਰਣਧੀਰ ਸਾਹਿਬ ਵੀ, ਪ੍ਰਧਾਨ ਸਾਹਿਬ ਵੀ ਅਪੀਲ ਕਰਨਗੇ, ਜਿੱਥੇ ਅੱਜ ਇਸ ਪਰਿਵਾਰ ਨੂੰ ਇੱਕ ਬਹੁਤ ਵੱਡੇ ਸਹਾਰੇ ਦੀ ਜ਼ਰੂਰਤ ਹੈ, ਉੱਥੇ ਅਸੀਂ ਸਾਰੇ ਇਹਨਾਂ ਨਾਲ ਪਰਿਵਾਰ ਵਾਂਗ ਖੜ੍ਹੇ ਹਾਂ ਔਰ ਕੋਸ਼ਿਸ਼ ਕਰਾਂਗੇ, ਗੁਰੂ ਪਾਤਸ਼ਾਹ ਅੱਗੇ ਅਰਦਾਸ ਕਰਨੇ ਆ ਕਿ ਪਹਿਲੇ ਤੇ ਉਹ ਵੀਰ ਸਾਡਾ ਉਸ ਦਾ ਕੋਈ ਨਾ ਕੋਈ ਪਤਾ ਲੱਗ ਜਾਏ, ਉਹ ਸਕੁਸ਼ਲ ਪਰਿਵਾਰ ਦੇ ਵਿੱਚ ਵਾਪਸ ਆਉਣ। ਔਰ ਫਿਰ ਵੀ ਅਗਰ ਐਸਾ ਕੋਈ ਵੀ ਅ, ਅਗਲਾ ਕੋਈ ਵੀ ਗੁਰੂ ਪਾਤਸ਼ਾਹ ਦਾ ਕੋਈ ਐਸਾ ਭਾਣਾ ਹੋਏਗਾ, ਅਸੀਂ ਇਸ ਪਰਿਵਾਰ ਦੇ ਨਾਲ ਬਿਲਕੁਲ ਖੜ੍ਹੇ ਹਾਂ ਜਿੱਥੇ ਬੱਚੇ ਹਨ। ਮੈਂ ਯਤਨ ਇਹ ਸਾਡਾ ਪਿੰਡ ਦਿਹਾਰਨ ਹੈ ਔਰ ਇੱਥੇ ਸਾਡੇ ਭਾਟ ਸਿੱਖ ਪਰਿਵਾਰ ਨੇ ਜਿਹੜੇ ਤਕਰੀਬਨ ਤੀਹ ਤੋਂ ਪੈਂਤੀ ਘਰ ਨੇ ਜਿਹੜੇ ਭਾਟ ਸਿੱਖ ਪਰਿਵਾਰਾਂ ਦੇ ਨੇ।
ਵੀਰ ਜੀ, ਇਲਾਕੇ ਦਾ ਨਾਮ ਵੀ ਜ਼ਰੂਰ ਦੱਸ ਦਿਓ ਜਿਹੜੀ ਸੰਗਤ ਜੁੜੀ ਹੈ। ਧਿਆਨ
ਔਰ ਆਪ ਜੀ ਦੇਖ ਰਹੇ ਹੋ ਕਿ ਇਹ ਬੜੇ ਹੀ ਗੁਰਬਤ ਦੇ ਵਿੱਚ ਹਨ, ਰੇਹੜੀ ਫੜੀ ਦਾ ਕੰਮ ਕਰਦੇ ਨੇ ਸਾਰੇ, ਕੋਈ ਫੇਰੀ ਦਾ ਕੰਮ ਕਰਦੇ ਨੇ। ਇਸ ਕਰਕੇ ਇਹਨਾਂ ਦੀ ਜਿਹੜੀ ਮਾਲੀ ਮਦ- ਅ, ਮ- ਹੈ, ਉਹ ਅਸੀਂ ਡਿਸਟ੍ਰਿਕਟ ਕਮੇਟੀ ਪਾਸੋਂ ਵੀ ਅਸੀਂ ਕੋਸ਼ਿਸ਼ ਕਰਾਂਗੇ ਔਰ ਜਿਹੜੇ ਹੋਰ ਵੀ ਸਾਡੇ ਅੱਛੇ ਪਰਿਵਾਰ, ਸੁਲਝੇ ਪਰਿਵਾਰ ਜਾਂ ਕੋਈ ਚਾਹਵੰਦ ਸੱਜਣ ਜਿਹੜੀ ਇਹਨਾਂ ਪਰਿਵਾਰਾਂ ਦੀ, ਖਾਸ ਕਰਕੇ ਆਪ ਜੀ ਇਹ ਬੱਚੇ ਵੇਖ ਰਹੇ ਹੋ, ਇਹਨਾਂ ਦੀ ਜਿਹੜੇ ਹਾਲਾਤ ਹਨ, ਜ਼ਰੂਰ ਐਸੇ ਸਿੱਖ ਦੀ ਅਸੀਂ ਬਾਂਹ ਪਕੜੀਏ ਜਿਨ੍ਹਾਂ ਨੂੰ ਅੱਜ ਦੇ ਸਮੇਂ ਦੇ ਵਿੱਚ ਜ਼ਰੂਰਤ ਹੈ। ਔਰ ਅੱਜ ਖਾਸ ਕਰਕੇ ਮੈਂ ਪਰਿਵਾਰ ਨੂੰ ਇਹ ਯਕੀਨਨ ਦਵਾਂਗਾ, ਕਿਉਂਕਿ ਡਿਸਟ੍ਰਿਕਟ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਕਨਸਟੀਟਿਊਂਸੀ ਹੈ, ਹਲਕਾ ਜਿਹੜਾ, ਇੱਥੇ ਤੋਂ ਮੈਨੂੰ ਇਹ ਸੇਵਾਵਾਂ ਮਿਲੀਆਂ ਔਰ ਮੈਂ ਹਰ ਟਾਈਮ ਇਹਨਾਂ ਦੇ ਨਾਲ ਖੜਨਾ ਵੀ ਹਾਂ ਔਰ ਯਤਨ ਕਰਾਂਗੇ, ਕੋਸ਼ਿਸ਼ ਕਰਾਂਗੇ ਜੋ ਪਰਿਵਾਰ ਸਾਡੇ ਤੋਂ ਉਮੀਦ ਕਰਦਾ, ਅਸੀਂ ਡਿਪਾਰਟਮੈਂਟ ਦੇ ਨਾਲ ਵੀ, ਕੰਸਰਨਿੰਗ ਜਿਹੜਾ ਡਿਪਾਰਟਮੈਂਟ ਹੈ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਔਰ ਸਮਾਜਿਕ ਤੌਰ ਤੇ ਵੀ ਸਾਡੀ ਜੋ ਜ਼ਿੰਮੇਵਾਰੀ ਬਣੀ ਹੈ, ਅਸੀਂ ਬਿਲਕੁਲ ਅਸੀਂ ਪੂਰੀ ਕੋਸ਼ਿਸ਼ ਕਰਾਂਗੇ, ਅਗਰ ਕੋਈ ਵੀ ਇਹਨਾਂ ਦੀ ਜ਼ਰੂਰਤ ਹੋਏਗੀ ਉਸ ਨੂੰ ਅਸੀਂ ਪੂਰਾ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ।
ਜੀ ਇੰਡੀਵਿਜੂਅਲ ਤੁਹਾਡੀ ਆਪਣੀ ਕਮੇਟੀ ਦੇ ਵੱਲੋਂ ਕੁਝ ਹੋ ਸਕਦਾ ਤੇ ਜ਼ਰੂਰ।
ਔਰ ਅਸੀਂ ਮੈਂ ਉਮੀਦ ਕਰਦਾ ਕਿ ਆਪ ਜੀ ਜਿਸ ਤਰ੍ਹਾਂ ਸਵੇਰੇ ਵੀ ਆਪ ਜੀ ਨੇ ਇਸ ਨੂੰ ਕਵਰ ਕੀਤਾ ਇਸ ਸਟੋਰੀ ਨੂੰ, ਅਸੀਂ ਬਿਲਕੁਲ ਪਰਿਵਾਰ ਦੇ ਕੰਟੈਕਟ ਦੇ ਵਿੱਚ ਹਾਂ ਔਰ ਕੋਸ਼ਿਸ਼ ਕਰਾਂਗੇ ਅਗਰ ਕੁਝ ਵੀ ਐਸਾ ਹੁੰਦਾ ਅਸੀਂ ਤੁਹਾਡੀ ਮਦਦ ਦੇ ਨਾਲ ਸਾਰੀ ਸੰਗਤ ਨੂੰ ਅਪੀਲ ਕਰਾਂਗੇ ਕਿ ਇਸ ਪਰਿਵਾਰ ਦੀ ਮਦਦ ਕੀਤੀ ਜਾਏ ਔਰ ਕਿਸੇ ਵੀ ਤਰੀਕੇ ਦੀ ਅਗਰ ਕੋਈ ਵੀ ਖਬਰ ਮਿਲਦੀ ਹੈ ਉਹ ਤੁਹਾਡੇ ਰਾਹੀਂ ਅਸੀਂ ਜ਼ਰੂਰ ਸਾਂਝਾ ਕਰਾਂਗੇ।
ਜੀ ਜੀ ਧੰਨਵਾਦ। ਮੈਂ ਪ੍ਰਧਾਨ ਸਾਹਿਬ ਨਾਲ ਵੀ ਗੱਲ ਕਰਾਂਗਾ। ਐਸਐਸਪੀ ਰਣਧੀਰ ਸਿੰਘ ਜੀ ਹਨ ਮੇਰੇ ਨਾਲ। ਅਸੀਂ ਆਫੀਸ਼ੀਅਲੀ ਗੱਲ ਨਹੀਂ ਕਰ ਰਹੇ, ਉਹ ਕੋਈ ਯੂਨੀਫਾਰਮ 'ਚ ਨਹੀਂ ਹਨ। ਉਹ ਅੱਜ ਗੁਰੂ ਘਰ ਆਏ ਸੀ ਨਤਮਸਤਕ ਹੋਣ, ਉੱਥੇ ਇਹਨਾਂ ਨੂੰ ਪਤਾ ਚੱਲਦਾ ਕਿ ਇੱਕ ਪਰਿਵਾਰ ਨਾਲ ਐਸਾ ਹਾਦਸਾ ਵਾਪਰਿਆ। ਨੀਤੂ ਬਾਲੀ ਜੀ ਇੱਕ ਸਮਾਜਿਕ ਕਾਰਕੁਨ ਹਨ, ਉਹ ਸਮਝਦੇ ਹਨ ਕਿਸੇ ਦਾ ਦੁੱਖ, ਔਰ ਇਹਨਾਂ ਨੂੰ ਜਦੋਂ ਪਤਾ ਚੱਲਿਆ ਕਿ ਨਿੱਕੇ ਨਿੱਕੇ ਬੱਚੇ, ਇਹਨਾਂ ਦਾ ਪਿਤਾ ਜਿਹੜਾ ਲਾਪਤਾ ਹੈ, ਉਹਨਾਂ ਨੂੰ ਲੱਭਣ ਦਾ ਪ੍ਰਯਾਸ ਹੋ ਰਿਹਾ ਹੈ। ਔਰ ਇਸ ਦੁੱਖ ਦੀ ਘੜੀ 'ਚ ਅਸੀਂ ਜ਼ਰੂਰ ਸਾਰਿਆਂ ਨੂੰ ਇਹੀ ਉਮੀਦ ਕਰਦੇ ਹਾਂ, ਅਰਦਾਸ ਕਰਦੇ ਹਾਂ, ਤੁਸੀਂ ਸਾਰਿਆਂ ਨੇ ਮਿਲ ਕੇ ਇਸ ਪਰਿਵਾਰ ਦਾ ਸਾਥ ਦੇਣਾ ਹੈ। ਅ, ਵੀਰ ਜੀ, ਆਪ ਜੀ ਦੀ ਵੀ ਅ, ਗੱਲ ਹੋਈ ਹੈ ਡਿਪਾਰਟਮੈਂਟ 'ਚ ਅ, ਜ਼ਰੂਰ।
ਹਾਂ, ਉਹ ਕੋਸ਼ਿਸ਼ਾਂ ਚੱਲ ਰਹੀਆਂ ਨੇ ਤੇ ਵਾਹਿਗੁਰੂ ਕਰੇਗਾ, ਸਭ ਠੀਕ ਰਹੇਗਾ ਜੀ।
ਜੀ
ਇਹਨਾਂ ਦਾ ਜਿਸ ਤਰ੍ਹਾਂ ਦਾ ਉੱਥੋਂ ਅਜੇ ਆ ਰਹੀ ਹੈ, ਰਿਸਰਚ ਚੱਲ ਰਹੀ ਹੈ।
ਜੀ
ਐਸਡੀਆਰਐਫ ਦੀ ਟੀਮਸ ਔਨ ਸਪੌਟ ਨੇ ਤੇ ਉਹ ਕੰਮ ਕਰ ਰਹੀ ਹੈ, ਸਰਚ ਚੱਲ ਰਹੀ ਹੈ।
ਜੀ ਜੀ ਐਸਐਸਪੀ ਰਣਧੀਰ ਸਿੰਘ ਜੀ ਅ, ਜੋ ਅ, ਸ- ਵਿਸ਼ੇਸ਼ ਤੌਰ ਤੇ ਅ, ਪ੍ਰਬੰਧਕਾਂ ਨਾਲ ਪਹੁੰਚੇ ਨੇ, ਉਹਨਾਂ ਨੂੰ ਲੱਗਾ ਕਿ ਅਸੀਂ ਵੀ ਇਸ ਪਰਿਵਾਰ ਨੂੰ ਜਾ ਕੇ ਉਹਦੀ ਸੁੱਧ ਲਈਏ, ਪਰਿਵਾਰ ਨੂੰ ਮਿਲੀਏ। ਉਹਨਾਂ ਦੀ ਧਰਮ ਪਤਨੀ ਨੀਤੂ ਬਾਲੀ ਕੌਰ ਜਿਹੜੀ ਅ, ਅ, ਸਮਾਜਿਕ ਅ, ਸਮ- ਅ, ਕਾਰਕੁਨ ਹਨ, ਔਰ ਉਹ ਵੀ ਪਰਿਵਾਰ ਦੇ ਨਾਲ ਤੁਸੀਂ ਦੇਖ ਰਹੇ ਹੋ ਪਿੱਛੇ, ਉਹ ਵੀ ਉਹਨਾਂ ਦਾ ਹਾਲ ਪੁੱਛ ਰਹੇ ਨੇ, ਕਿਉਂਕਿ ਇਹ ਇਹ ਵਕਤ ਐਸਾ ਹੁੰਦਾ ਤੁਸੀਂ ਕਿਸੇ ਦੇ ਨਾਲ ਖੜੇ ਹੋ ਜਾਓ, ਅਗਲੇ ਦਾ ਦੁੱਖ ਵੰਡਿਆ ਜਾਂਦਾ ਹੈ। ਪਰ ਮੈਂ ਜ਼ਰੂਰ ਆਪ ਸਾਰਿਆਂ ਨੂੰ ਵੀ ਬੇਨਤੀ ਕਰਦਾ, ਜਿੱਥੋਂ ਜਿੱਥੋਂ ਤੁਸੀਂ ਵੀਡੀਓ ਦੇਖ ਰਹੇ ਹੋ, ਜ਼ਰੂਰ ਪਹੁੰਚੋ ਇਸ ਪਿੰਡ ਦਿਹਾਰਨ ਪਹੁੰਚੋ, ਆ ਕੇ ਇਸ ਪਰਿਵਾਰ ਦਾ ਸਾਥ ਦਿਓ। ਇਹ ਛੋਟੇ ਛੋਟੇ ਬੱਚੇ ਆਪ ਆਪਣੇ ਪਿਤਾ ਨੂੰ ਲੱਭਣ ਗਏ ਸੀ, ਹੁਣੇ ਸਕੂਟੀ ਤੋਂ ਉਤਰਦੇ ਮੈਂ ਦੇਖਿਆ ਇਹਨਾਂ ਨੂੰ, ਇਹ ਆਪ ਕਿਸੇ ਉਮੀਦ ਨਾਲ ਗਏ ਸੀ ਕਿ ਅਸੀਂ ਆਪਣੇ ਪਿਤਾ ਜੀ ਨੂੰ ਲੱਭ ਕੇ ਲਿਆਉਣਾ ਹੈ। ਸੋ ਡੀਜੀਪੀਸੀ ਦੇ ਮੁੱਖ ਸੇਵਾਦਾਰ ਸਰਦਾਰ ਰਣਜੀਤ ਸਿੰਘ ਜੀ ਟੋਰਾ ਵੀਰ ਜੀ, ਅ, ਬਹੁਤ ਘੱਟ ਮੌਕੇ ਹੁੰਦੇ ਨੇ ਇਹੋ ਜਿਹੇ ਜਦੋਂ ਅਸੀਂ ਇਹੋ ਜਿਹੀ ਲਾਈਵ ਕਰਨੇ ਆ ਔਰ ਮਜਬੂਰ ਹੁੰਨੇ ਆ ਅਸੀਂ ਕਿ ਕਿਸੇ ਦੇ ਵਾਸਤੇ ਅਸੀਂ ਮਦਦ ਦੀ ਅਪੀਲ ਕਰੀਏ, ਕਿਉਂਕਿ ਅ, ਕਿਸੇ ਦਾ ਜੀ ਨਹੀਂ ਕਰਦਾ ਕੋਈ ਪਰਿਵਾਰ ਸਾਹਮਣੇ ਆਏ। ਪਰ ਇੱਥੇ ਆ ਕੇ ਜੋ ਤੁਸੀਂ ਵੀ ਤਸਵੀਰਾਂ ਦੇਖ ਲਈਆਂ, ਕੰਡੀਸ਼ਨ ਦੇਖ ਲਈ, ਇਹਨਾਂ ਦੇ ਹਾਲਾਤ ਦੇਖੇ, ਔਰ ਇਹ ਸਾਰੇ ਕੋਈ ਅ, ਪਤਤ ਨਹੀਂ ਹੈ, ਸਾਰਿਆਂ ਨੇ ਆਪਣੀ ਸਿੱਖੀ ਸਾਂਭੀ ਹੋਈ ਹੈ, ਸਾਰੇ ਆਪਣਾ ਆਪਣਾ ਕਿਰਤ ਮਿਹਨਤ ਕਰਨ ਵਾਲੇ ਲੋਕ ਹਨ। ਔਰ ਐਸਐਸਪੀ ਸਾਹਿਬ ਵੀ ਪਹੁੰਚੇ, ਉਹਨਾਂ ਨੂੰ ਵੀ ਲੱਗਾ ਕਿ ਅਸੀਂ ਇਹ ਲੋਕਾਂ ਨਾਲ ਜਾ ਕੇ ਮਿਲਣਾ ਹੈ, ਪਰਿਵਾਰ ਨਾਲ ਖੜੇ ਹੋਣਾ ਹੈ। ਤੇ ਬਤੌਰ ਡੀਜੀਪੀਸੀ ਦੇ ਮੁੱਖ ਸੇਵਾਦਾਰ ਅਸ- ਇਹ- ਅਸੀਂ ਇਹੀ ਜ਼ਰੂਰ ਆਪ ਜੀ ਤੋਂ ਉਮੀਦ ਕਰਾਂਗੇ। ਜ਼ਰੂਰ ਪਰਿਵਾਰ ਵਾਸਤੇ ਜੋ ਤੁਸੀਂ ਵੀ ਅ, ਜਿੰਨਾ ਹੋ ਸਕਦਾ ਤੁਸੀਂ ਪਰਿਵਾਰ ਦੀ ਜਿਹੜੀ ਸਪੋਰਟ ਕਰਨੀ ਹੈ। ਸਮਾਂ ਅਗਲਾ ਸਾਨੂੰ ਨਹੀਂ ਪਤਾ ਕੀ ਹੋਏਗਾ, ਪਰ ਆਪਣੇ ਵੱਲੋਂ ਤੁਸੀਂ ਜ਼ਰੂਰ ਇਹ ਅਸ਼ੋਰਡ ਕਰੋ ਕਿ ਅਸੀਂ ਪਰਿਵਾਰ ਦੇ ਨਾਲ ਅਸੀਂ ਖੜੇ ਹਾਂ।
ਜੀ ਬੇਅੰਤ ਜੀ, ਬੜੇ ਹੀ ਦੁੱਖ ਵਾਲੀ ਗੱਲ ਹੈ ਕਿ ਜੋ ਅਸੀਂ ਇਹ ਹਾਦਸਾ ਕੱਲ ਰਾਤ ਨੂੰ ਹੋਇਆ, ਜਦੋਂ ਇੱਕ ਬਹੁਤ ਵੱਡਾ ਆਂਧੀ ਤੂਫਾਨ ਚੱਲਿਆ, ਲਾਈਟ ਬੰਦ ਹੋ ਗਈ ਔਰ ਮੈਂ ਕਹਾਂਗਾ ਕਿ ਸਭ ਤੋਂ ਵੱਡੀ ਜਿਹੜੀ ਸੀ ਨੈਗਲੀਜੈਂਸ ਜਿਹੜੀ ਰਹੀ ਹੈ, ਉਹ ਜੋ ਅਸੀਂ ਬ੍ਰਿਜ ਦੇਖਿਆ, ਜਿਹੜੇ ਪੁਲ, ਉਹਦੇ ਚਾਰੋਂ ਕੋਨੇ ਜਿਹੜੇ ਨੇ ਉਹ ਟੁੱਟੇ ਹੋਏ ਨੇ, ਉਹਨਾਂ ਦੇ ਵਿੱਚ ਕੋਈ ਸਪੋਰਟ ਨਹੀਂ ਲੈਣ ਦੀ।
ਪੁਲੀ ਦੇਖੀ ਹਾਂ।
ਜੇ ਕ- ਕ- ਬੰਦਾ ਅਗਰ ਉੱਥੋਂ ਡਿੱਗਦਾ ਵੀ ਹੈ ਤੇ ਉਹ ਕਿਸ ਤਰੀਕੇ ਦੇ ਨਾਲ ਥੱਲੇ ਚਲਾ ਜਾਂਦਾ, ਉਸ ਨੂੰ ਪਤਾ ਹੀ ਨਹੀਂ ਲੱਗੇ। ਇਹ ਤੇ ਸ਼ੁਕਰ ਹੈ ਕਿ ਉਹਨਾਂ ਨਾਲ ਇੱਕ ਸਾਥੀ ਸੀ ਤੇ ਜਿਸ ਨੇ ਫਟਾਫਟ ਆ ਕੇ ਆਪਣੇ ਘਰ ਵਿੱਚ ਇਹ ਖਬਰ ਦਿੱਤੀ।
ਨਹੀਂ ਤੇ ਪਤਾ ਨਹੀਂ ਚੱਲਣਾ ਸੀ ਉਹ ਕਿੱਥੇ ਹੈ।
ਨਹੀਂ ਤਾਂ ਹੋ ਸਕਦਾ ਇਹ ਜਿਹੜਾ ਨੌਜਵਾਨ, ਜਿਹੜਾ ਬੱਚਾ ਕੱਲ ਦਾ ਲਾਪਤਾ ਹੈ, ਰਾਤ ਦਾ ਜਿਹੜਾ ਲਾਪਤਾ ਹੈ, ਉਹ ਬੱਚਾ ਕਿੱਥੇ ਹੁੰਦਾ, ਕਿ ਕਿ- ਕਿੱਥੇ ਚਲਾ ਜਾਂਦਾ।
ਤੇ ਪਤਾ ਹੀ ਨਹੀਂ ਚੱਲਦਾ ਕਿੱਥੇ ਹੈ।
ਕਈ ਤਰ੍ਹਾਂ ਦੇ ਇਹਦੇ ਚ ਸਸਪੈਂਸ ਬਣਨੇ ਸਨ। ਸੋ ਇਹ ਜਿਹੜੀ ਚੀਜ਼ ਹੈ, ਮੈਂ ਪਹਿਲੇ ਨੰਬਰ ਤੇ ਤੇ ਇਹ ਕਹਾਂਗਾ ਕਿ ਜਿਹੜੇ ਡਿਪਾਰਟਮੈਂਟਸ ਨੇ ਕੰਸਰਨ, ਜਿਹੜੇ ਡਿਪਾਰਟਮੈਂਟਸ ਨੇ, ਉਹ ਇਹਨਾਂ ਚੀਜ਼ਾਂ ਦੀ ਸੁੱਧ ਲੈਣ ਔਰ ਇਹਨਾਂ ਚੀਜ਼ਾਂ ਦੇ ਉੱਤੇ ਕੰਮ ਕਰਨ ਤਾਂ ਕਿ ਬਹੁਤ ਸਾਰੀਆਂ ਕੀਮਤੀ ਲਾਈਫਸ ਜਿਹੜੀਆਂ ਨੇ ਲੋਕਾਂ ਦੀਆਂ, ਜਿਹੜੀਆਂ ਉਹ ਖਾਮਖਾ ਚਲੇ ਜਾਂਦੀਆਂ ਨੇ। ਸੋ ਇਹ ਸਭ ਤੋਂ ਪਹਿਲੀ ਮੇਰੀ ਡਿਪਾਰਟਮੈਂਟ ਨੂੰ ਅਪੀਲ ਹੋਏਗੀ ਕਿ ਸ- ਇਹੋ ਖਾਲੀ ਇਹੀ ਪੁਆਇੰਟ ਨਹੀਂ, ਜਿਤਨੇ ਵੀ ਇਸ ਤਰ੍ਹਾਂ ਦੇ ਪੁਆਇੰਟਸ ਨੇ, ਉਹਨਾਂ ਦੇ ਐਂਟਰੀ ਪੁਆਇੰਟ ਜਾਂ ਐਗਜ਼ਿਟ ਪੁਆਇੰਟ ਜਿਹੜੇ ਨੇ, ਉਹ ਪ੍ਰੋਪਰਲੀ ਚੈੱਕ ਕੀਤੇ ਜਾਣ ਔਰ ਉਹਨਾਂ ਦੀ ਪ੍ਰੋਟੈਕਸ਼ਨ ਵਧਾਈ ਜਾਏ। ਦੂਸਰਾ, ਜੋ ਆਪ ਜੀ ਨੇ ਆਖਿਆ ਹੈ ਕਿ ਇਸ ਪਰਿਵਾਰ ਦੇ ਨਾਲ, ਇਹ ਜਿਹੜੇ ਭਾਟ ਸਿੱਖ ਪਰਿਵਾਰ ਜੋ ਹਨ, ਦਾਸ ਨੂੰ ਕਈ ਵਾਰ ਇਹਨਾਂ ਪਰਿਵਾਰਾਂ ਦੇ ਨਾਲ ਮਿਲਣ ਦਾ ਮੌਕਾ ਮਿਲਿਆ। ਈਵਨ ਕਿ ਅਸੀਂ ਦੇਰੀਆਂ ਪਿੰਡ ਵਿੱਚ ਵੀ ਇਹਨਾਂ ਦੇ ਗ੍ਰਹਿ ਵਿਖੇ ਸਾਰੇ ਪਾਸੇ ਹੋ ਕੇ ਆਏ ਹਾਂ। ਮਾਸਟਰ ਰਣਵੀਰ ਸਿੰਘ ਜੀ ਨੇ ਇਹਨਾਂ ਦੇ ਲਈ ਵਿਸ਼ੇਸ਼ ਤੌਰ ਦੇ ਉੱਤੇ ਬੜੇ ਵੱਡੇ ਪੱਧਰ ਦੇ ਉੱਤੇ ਕੰਮ ਕਰਨ ਦਾ ਯਤਨ ਕਰ ਰਹੇ ਨੇ। ਡਿਪਾਰਟਮੈਂਟਸ ਦੇ ਵਿੱਚ ਕਈ ਫਾਈਲਸ ਇਹਨਾਂ ਦੀ ਲਗਾਈਆਂ ਹੋਈਆਂ ਨੇ। ਸੋ ਇਹ ਜੋ ਭਾਣਾ ਵਾ- ਵਾਪਰਿਆ ਹੈ ਜਾਂ ਇਸ ਵੇਲੇ ਸਾਡਾ ਵੀਰ ਲਾਪਤਾ ਹੈ, ਬੱਚਾ ਸਾਡਾ ਲਾਪਤਾ ਹੈ, ਛੋਟੇ ਛੋਟੇ ਦੋ ਮਾਸੂਮ ਬੱਚੇ ਨੇ, ਮਾਂ ਬੈਠੀ ਹੈ, ਦਾਦੀ ਬੈਠੀ ਹੈ, ਘਰ ਦੀ ਬੈਠੀ ਹੈ ਵਿਚਾਰੀ, ਸਾਰੇ ਬੈਨ ਪਾ ਰਹੇ ਨੇ, ਰੋ ਰਹੇ ਨੇ, ਲੱਭ ਰਹੇ ਨੇ, ਇੱਕ ਉਮੀਦ ਭਰੀ ਨਿਗਾਹ ਦੇ ਨਾਲ ਇਸ ਪਾਸੇ ਨੂੰ ਵੇਖ ਰਹੇ ਨੇ ਕਿ ਕਦੋਂ ਸਾਡਾ ਬੱਚਾ ਵਾਪਸ ਆਏ ਔਰ ਸਾਰਾ ਸਮਾਜ ਹੁੰਦਾ ਖੜਾ ਇਹਦੇ ਨਾਲ, ਜਿਹੜੇ ਲੋਕ ਸਾਰੇ ਆਪਣੇ ਕੰਮਕਾਜ ਛੱਡ ਕੇ ਇੱਥੇ ਆਏ ਨੇ। ਸੋ ਪਹਿਲੇ ਨੰਬਰ ਤੇ ਤੇ ਵਾਹਿਗੁਰੂ ਕਿਰਪਾ ਕਰੇ ਕਿ ਉਹ ਬੱਚਾ ਸਾਡਾ ਵਾਪਸ ਆਏ, ਸ- ਆ, ਸ- ਅੱਛੀ ਖਬਰ ਸਾਡੇ ਲੱਗੇ, ਕਿਉਂਕਿ ਐਸਐਸਪੀ ਸਾਹਿਬ ਨੇ ਬੜੀ ਅ, ਜ਼ਿਆਦਾ ਸ਼ਿੱਦਤ ਨਾਲ ਕੰਮ ਕੀਤਾ।
ਸਾਨੂੰ ਕੁਝ ਐਸਾ ਮਿਲੇ ਸੁਣਨ ਨੂੰ ਕਿ ਬੱਚਾ ਠੀਕ ਹੈ।
ਫਟਾਫਟ ਉਹਨਾਂ ਨੇ ਫੋਨ ਕੀਤੇ ਨੇ, ਪਾਣੀ ਕਢਵਾਏ ਨਹਿਰ ਵਿੱਚੋਂ। ਜਿਹੜੀ ਰੈਸਕਿਊ ਟੀਮ ਹੈ ਜਿਹੜੀ, ਉਹ ਵੀ ਆਪਣਾ ਕੰਮ ਕਰ ਰਹੀ ਹੈ, ਸਾਰੇ ਪਾਸੇ ਵੇਖ ਰਹੀ ਹੈ। ਸੋ ਪਹਿਲੀ ਉਮੀਦ ਤਾਂ ਅਸੀਂ ਵਾਹਿਗੁਰੂ ਅੱਗੇ ਇਹੋ ਹੀ ਕਰਾਂਗੇ, ਅਰਦਾਸ ਇਹੋ ਕਰਾਂਗੇ ਕਿ ਸਤਿਗੁਰੂ ਉਹਨਾਂ ਨੂੰ ਜ਼ਰੂਰ ਸਾਡੇ ਸਾਹਮਣੇ ਲੈ ਕੇ ਆਣ ਔਰ ਤੰਦਰੁਸਤ ਲੈ ਕੇ ਆਣ। ਦੂਸਰਾ, ਜਦੋਂ ਵੀ ਜ਼ਰੂਰਤ ਜਦੋਂ ਵੀ ਜ਼ਰੂਰਤ ਪਵੇਗੀ, ਜਿੱਥੇ ਵੀ ਜਿਸ ਤਰ੍ਹਾਂ ਦੇ ਵੀ ਹਾਲਾਤ ਅਗਲੇ ਸਮੇਂ ਵਿੱਚ ਆਣਗੇ, ਡਿਸਟ੍ਰਿਕਟ ਗੁਰਦੁਆਰਾ ਪ੍ਰਬੰਧਕ ਕਮੇਟੀ, ਵਿਸ਼ੇਸ਼ ਤੌਰ ਦੇ ਉੱਤੇ ਅਖਨੂਰ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਮਾਸਟਰ ਰਣਵੀਰ ਸਿੰਘ ਜੀ, ਅਸੀਂ ਸਾਰੇ ਇਕੱਠੇ ਹੋ ਕੇ ਇਹਨਾਂ ਪਰਿਵਾਰਾਂ ਦੇ ਵਿੱਚ ਜੋ ਸਾਨੂੰ ਲੋੜ ਜਿਵੇਂ ਦੀ ਜਿਸ ਤਰ੍ਹਾਂ ਦੀ ਵੀ ਹੋਏਗੀਆਂ, ਅਸੀਂ ਇਹਨਾਂ ਪਰਿਵਾਰਾਂ ਦੇ ਨਾਲ ਸ਼ਾਨਾ ਬਿਸ਼ਾਨਾ ਖੜੇ ਹਾਂ। ਇਹਨਾਂ ਨੂੰ ਹਰ ਤਰ੍ਹਾਂ ਦਾ ਅਸੀਂ ਇਨਸਾਫ, ਹਰ ਤਰ੍ਹਾਂ ਦੀ ਇਹਨਾਂ ਦੀ ਹੈਲਪ, ਚਾਹੇ ਉਹ ਜਿਸ ਤਰ੍ਹਾਂ ਦੀ ਵੀ ਹੋਵੇਗੀ, ਅਸੀਂ ਕਰਨ ਨੂੰ ਤਿਆਰ ਹਾਂ ਜੀ।
ਜੀ। ਜੀ,
ਸੋ ਇਹ ਫਿਰ ਇੱਕ ਬੇਨਤੀ ਹੈ ਕਿ ਜਿਤਨੇ ਵੀ ਇਸ ਤਰ੍ਹਾਂ ਦੇ ਐਂਟਰੀ ਪੁਆਇੰਟਸ ਹਨ ਜਾਂ ਇਸ ਨਹਿਰ ਦੇ ਉੱਤੇ ਜਿਹੜੇ ਵੱਡੇ ਐਗਜ਼ਿਟ ਜਾਂ ਐਂਟਰੀ ਪੁਆਇੰਟ ਨੇ, ਉਹਨਾਂ ਦੀ ਸਰਕਾਰ, ਕੰਸਰਨ ਡਿਪਾਰਟਮੈਂਟ ਜ਼ਿੰਮੇਵਾਰੀ ਦੇ ਨਾਲ ਉਹਨਾਂ ਦਾ ਉਹਨਾਂ ਨੂੰ ਠੀਕ ਕਰੇ, ਨਹੀਂ ਤਾਂ ਇਸ ਕਿਸਮ ਦੇ ਹੋਰ ਹਾਦਸੇ ਹੋਣਗੇ ਤੇ ਇਸ ਦੇ ਜ਼ਿੰਮੇਵਾਰ ਉਹੀ ਲੋਕ ਹੋਣਗੇ, ਪ੍ਰਸ਼ਾਸਨ, ਜਿਹੜੇ ਖਾਸ ਕਰਕੇ ਜਿਹੜਾ ਇਸ ਤਰ੍ਹਾਂ ਦੀ ਗੱਲ ਹੋ ਰਹੀ ਹੈ ਜੀ।
ਪ੍ਰਸ਼ਾਸਨ ਹੀ ਹੋਏਗਾ। ਜੀ, ਡੀਜੀਪੀਸੀ ਦੇ ਮੁੱਖ ਸੇਵਾਦਾਰ ਵੀਰ ਰਣਜੀਤ ਸਿੰਘ ਜੀ ਟੋਰਾ ਅ, ਪਰਿਵਾਰ ਨਾਲ ਖੜੇ ਹਨ ਔਰ ਅਸੀਂ ਇਹੀ ਵੀਰ ਜੀ ਨੇ ਕਿਹਾ ਹੈ ਕਿ ਪਹਿਲਾਂ ਤਾਂ ਅਸੀਂ ਇਹੀ ਅਰਦਾਸ ਕਰੀਏ ਕਿ ਕੁਝ ਪੋਜ਼ਿਟਿਵ ਹੀ ਹੋਏ, ਸਾਨੂੰ ਕੁਝ ਇਹੋ ਜਿਹਾ ਨਾ ਸੁਣਨ ਨੂੰ ਮਿਲੇ ਕਿ ਜੋ ਮਨਾਂ 'ਚ ਗਲਤ ਵਿਚਾਰ ਆ ਰਹੇ ਹਨ, ਕਿਉਂਕਿ ਛੋਟੇ ਛੋਟੇ ਬੱਚੇ ਹਨ। ਸ਼ਾਇਦ ਤੁਸੀਂ ਆ- ਜਿੰਨੇ ਤੁਸੀਂ ਦੇਖ ਰਹੇ ਹੋ ਪਰਿਵਾਰਾਂ ਵਾਲੇ ਹੋ, ਸਮਝਦੇ ਹੋ ਕਿ ਇੱਕ ਪਿਤਾ ਬੱਚਿਆਂ ਵਾਸਤੇ ਕੀ ਅਹਿਮੀਅਤ ਹੈ, ਇੱਕ ਉਹ- ਇੱਕ ਅ, ਇੱਕ ਸ਼ਖਸ ਦੀ ਉਹਦੀ ਪਤਨੀ ਵਾਸਤੇ ਕੀ ਅਹਿਮੀਅਤ ਹੈ ਜਾਂ ਉਹਦੇ ਮਾਂ ਵਾਸਤੇ ਕੀ ਅਹਿਮੀਅਤ ਹੈ। ਸੋ ਇਹ ਸਾਰਾ ਪਰਿਵਾਰ ਤੁਸੀਂ ਦੇਖ, ਛੋਟੇ ਛੋਟੇ ਬੱਚੇ ਵੀ ਇੱਥੇ ਖੜੇ ਹਨ ਕਿ ਉਹ ਉਹਨਾਂ ਨੂੰ ਪਤਾ ਹੈ ਕਿ ਉਸ ਬੱਚੇ ਦਾ ਜੀਵਨ ਕੀ ਹੈ ਔਰ ਰਜਿੰਦਰ ਸਿੰਘ ਇਸ ਮੁਹੱਲੇ ਵਾਸਤੇ, ਇਹ ਇਹਨਾਂ ਦੇ ਲੋਕਾਂ ਵਾਸਤੇ ਉਹਦਾ ਜੀਵਨ ਕੀ ਸੀ, ਉਹ ਕਿਉਂ ਇਹ ਇਹਦੇ ਵਾਸਤੇ ਤੜਪ ਰਹੇ ਨੇ। ਸੋ ਨੀਤੂ ਕੌਰ ਬਾਲੀ, ਅ, ਸਮਾਜਿਕ ਕਾਰਕੁਨ, ਔਰ ਮੈਂ ਪਹਿਲੀ ਵਾਰ ਸ਼ਾਇਦ ਐਸੇ ਮੌਕੇ ਤੇ ਇਹਨਾਂ ਨੂੰ ਕਵਰ ਕਰ ਰਿਹਾ। ਅਸੀਂ ਅਕਸਰ ਮੌਕਾ ਮਿਲਦਾ ਹੈ, ਜ- ਅ, ਅਸੀਂ ਇਹਨਾਂ ਦੀ ਸੇਵਾਵਾਂ ਆਪ ਜੀ ਤੱਕ ਪਹੁੰਚਾਉਂਦੇ ਹਾਂ। ਭੈਣ ਜੀ, ਤੁਸੀਂ ਇੱਕ ਦੂਜੀ ਭੈਣ ਨੂੰ ਮਿਲ ਰਹੇ ਹੋ। ਜਦੋਂ ਵੀ ਅਸੀਂ ਤੁਹਾਡੇ ਨਾਲ ਗੱਲ ਕੀਤੀ, ਕਦੇ ਤੁਸੀਂ ਕਿਹਾ ਮੈਂ ਵੂਮਨਸ ਵਾਸਤੇ, ਅਸੀਂ ਭੈਣਾਂ ਵਾਸਤੇ ਅਸੀਂ ਖੜੇ ਹਾਂ, ਆਪਣੀ ਸੇਵਾਵਾਂ ਦੇ ਰਹੇ ਹਾਂ, ਔਰ ਅੱਜ ਇੱਕ ਭੈਣ ਨੂੰ ਤੁਸੀਂ ਆ ਕੇ ਉਹਦਾ ਹੌਸਲਾ ਅਫਜ਼ਾਈ ਕਰ ਰਹੇ ਹੋ ਕਿ ਅਸੀਂ ਤੇਰੇ ਨਾਲ ਆ, ਮੈਂ ਤੇਰੀ ਭੈਣ ਆ ਜਾਂ ਤੁਸੀਂ ਘਬਰਾਣਾ ਨਹੀਂ। ਤੇ ਸ਼ਾਇਦ ਇਹ ਸਾਡੇ ਸਾਰੇ ਸਮਾਜ ਦਾ ਫਰਜ਼ ਬਣ ਜਾਂਦਾ ਕਿ ਉਹ ਸਾਡੇ ਹੀ ਆਪਣੇ ਨੇ, ਉਹ ਬਾਹਰੋਂ ਨਹੀਂ ਹਨ। ਅਗਰ ਅਸੀਂ ਜੰਮੂ 'ਚ ਰਹਿੰਦੇ ਹਾਂ ਤੇ ਜੰਮੂ ਤੋਂ ਇਹ ਦੂਰ ਨਹੀਂ ਹਨ। ਸੋ ਤੁਸੀਂ ਵੀ ਜ਼ਰੂਰ ਸਾਰੇ ਸਮਾਜ ਨੂੰ ਇਹੀ ਮੈਸੇਜ ਦਈਏ ਕਿ ਜਦੋਂ ਕਿਸੇ ਤੇ ਔਖੀ ਘੜੀ ਬਣ ਜਾਏ ਤੇ ਅਸੀਂ ਸਮਾਂ ਨਾ ਦੇਖੀਏ ਔਰ ਜਗ੍ਹਾ ਨਾ ਦੇਖੀਏ, ਅਸੀਂ ਆ ਕੇ ਉਹਦੇ ਨਾਲ ਖੜੇ ਹੋਈਏ।
ਬਿਲਕੁਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇਸ ਬੜੇ ਡਿਫਿਕਲਟ ਟਾਈਮ ਵਿੱਚ ਇਸ ਪਰਿਵਾਰ ਅ, ਨਾਲ ਖੜੇ ਆ। ਅਸੀਂ ਸਾਨੂੰ ਜਦ ਪਤਾ ਚੱਲਿਆ, ਅਸੀਂ ਆਏ ਆ ਤੇ ਇਹ ਬੜਾ ਅਨਫੋਰਚੂਨੇਟ ਇਨਸੀਡੈਂਟ ਹੈ ਕਿ ਇਸ ਤਰ੍ਹਾਂ ਇੱਕ ਨੌਜਵਾਨ ਸ਼ਖਸ ਗਿਰ ਜਾਏ ਔਰ ਉਹਦਾ ਪਤਾ ਹੀ ਨਾ ਚੱਲੇ। ਹਾਲੀ ਤੱਕ ਡੈਡ ਉਹਨਾਂ ਦੀ ਬਾਡੀ ਪਤਾ ਨਹੀਂ ਚੱਲ ਰਹੀ ਹੈ। ਵਾਹਿਗੁਰੂ ਕਰੇ ਉਹ ਠੀਕ ਹੋਣ ਔਰ ਠੀਕ ਠਾਕ ਘਰ ਆਣ। ਪਰ ਅ, ਮੇਰੀ ਰਿਕੁਐਸਟ ਐਡਮਿਨਿਸਟ੍ਰੇਸ਼ਨ ਨੂੰ ਇਹ ਹੈ ਕਿ ਇੱਕ ਤੇ ਸਟਰੀਟ ਲਾਈਟਸ, ਦੂਸਰਾ ਜਿਸ ਤਰ੍ਹਾਂ ਭਾਈ ਸਾਹਿਬ ਕਹਿ ਰਹੇ ਸਨ ਕਿ ਇਹ ਪੁਲਸ ਦੀ ਬੜੀ ਬੁਰੀ ਹਾਲਤ ਹੈ, ਐਡਮਿਨਿਸਟ੍ਰੇਸ਼ਨ ਆ ਕੇ ਤੱਕੇ ਕਿ ਇਹ ਬਿਲਕੁਲ ਹੀ ਡਿਲੈਪੀਡੇਟਿਡ ਨੇ, ਇਹ ਅਨਸੇਫ ਨੇ ਹਿਊਮਨ ਮੂਵਮੈਂਟ ਵਾਸਤੇ। ਸੋ ਇਹਨਾਂ ਨੂੰ ਟੇਕ ਕੇਅਰ ਕੀਤਾ ਜਾਏ। ਸਿਵਲ ਐਡਮਿਨਿਸਟ੍ਰੇਸ਼ਨ ਹੈ ਸਾਡੀ, ਜੰਮੂ ਇੱਕ ਸਮਾਰਟ ਸਿਟੀ ਹੈ, ਸੋ ਉਸ ਨੂੰ ਸਮਾਰਟ ਸਿਟੀ ਪਲੀਜ਼ ਬਣਾਓ। ਇਹ ਹਾਦਸੇ ਨਾ ਹੋਣ, ਇਹ ਸਾਡੇ ਨੌਜਵਾਨ ਇਸ ਤਰ੍ਹਾਂ ਤੇ ਨਾ ਹੋਏ ਨਾ, ਇਹ ਇਹ ਐਕਸੀਡੈਂਟਸ ਤੇ ਨਹੀਂ ਹੋਣੇ ਚਾਹੀਦੇ। ਇਹ ਸਾਡੇ ਪਰਿਵਾਰ ਇੱਥੇ ਦੇਖੋ ਤੁਸੀਂ ਕੰਡੀਸ਼ਨ ਤੱਕੋ ਉਹਨਾਂ ਦੀ, ਤੇ ਇਸ ਤਰ੍ਹਾਂ ਦੇ ਹਾਲਾਤ ਨਹੀਂ ਹੋਣੇ ਚਾਹੀਦੇ। ਮੇਰੀ ਅਰਜ਼ ਸਾਰੀ ਕਮਿਊਨਿਟੀਜ਼ ਨੂੰ ਹੈ ਕਿ ਇਸ ਪਰਿਵਾਰ ਨਾਲ ਆ ਕੇ ਇਹਨਾਂ ਦਾ ਹੌਸਲਾ ਵਧਾਓ, ਇਹਨਾਂ ਦੀ ਮਦਦ ਕਰੋ। ਇਹ ਬੜਾ ਔਖਾ ਟਾਈਮ ਹੈ, ਇਹਨਾਂ ਦੇ ਨਾਲ ਖੜੇ ਹੋਵੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ। ਸੋ ਅਸੀਂ ਅਸੀਂ ਵੀ ਇਸ ਪਰਿਵਾਰ ਨੂੰ, ਉਸ ਭੈਣ ਨੂੰ, ਇਹ ਬੱਚਿਆਂ ਨੂੰ ਜ਼ਰੂਰ ਆਪਣੇ ਵੱਲੋਂ ਇਹ ਅ, ਇਹੀ ਅ, ਕਹਿ ਸਕਦੇ ਹਾਂ ਕਿ ਜਿੰਨਾ ਹੋ ਸਕਦਾ ਜੋ ਸਾਡਾ ਸਹਿਯੋਗ ਬਣਦਾ ਹੈ, ਪ੍ਰਸ਼ਾਸਨ ਆਪਣਾ ਕੰਮ ਕਰ ਰਿਹਾ ਹੈ। ਐਸਐਸਪੀ ਸਾਹਿਬ ਨੇ ਹੁਣੇ ਕੰਸਰਨਿੰਗ ਡਿਪਾਰਟਮੈਂਟ, ਕਿਉਂਕਿ ਆਪ ਵੀ ਉਸ ਡਿਪਾਰਟਮੈਂਟ ਬਤੌਰ ਐਸਐਸਪੀ ਸੇਵਾ ਸੇਵਾਵਾਂ ਦੇ ਕੇ ਆਏ ਨੇ ਐਸਐਸਪੀ ਰਣਧੀਰ ਸਿੰਘ ਜੀ। ਹੁਣ ਉਹ ਉਹਨਾਂ ਦਾ ਜਿਹੜਾ ਡ- ਅ, ਦੂਸਰਾ ਵਿੰਗ ਡਿਪਾਰਟਮੈਂਟ ਜਿਹੜਾ ਹੈ, ਉਹਨਾਂ ਨੇ ਵੀ ਗੱਲ ਕੀਤੀ ਹੈ ਔਰ ਪ੍ਰਸ਼ਾਸਨ ਜਿਹੜਾ ਹੈ ਉਹ ਆਪਣੇ ਐਫਰਟਸ ਕਰ ਰਿਹਾ, ਉਹਨਾਂ ਨੂੰ ਲੱਭਣ ਦਾ ਪ੍ਰਯਾਸ ਕਰ ਰਿਹਾ, ਟੀਮਾਂ ਲੱਗੀਆਂ ਹੋਈਆਂ ਨੇ। ਪਰ ਮੈਂ ਫਿਰ ਆਪ ਸਾਰਿਆਂ ਨੂੰ ਕਹਿ ਰਿਹਾ, ਜਿੰਨੇ ਵੀ ਲੋਕ ਤੁਸੀਂ ਦੇਖ ਰਹੇ ਹੋ, ਅਗਰ ਕੋਈ ਇੱਥੇ ਪਹੁੰਚ ਸਕਦਾ ਹੈ, ਜ਼ਰੂਰ ਆ ਕੇ ਪਹੁੰਚੋ। ਇਸ ਪਰਿਵਾਰ ਦੇ ਇਸ ਦੁੱਖ ਦੀ ਘੜੀ 'ਚ ਅਸੀਂ ਪ- ਪਰਿਵਾਰ ਦਾ ਹੌਸਲਾ ਬਣਨਾ ਹੈ, ਪਰਿਵਾਰ ਦਾ ਸਾਥ ਦੇਣਾ ਹੈ। ਸਿਰਫ ਅਸੀਂ ਸੋਸ਼ਲ ਮੀਡੀਆ ਦੇ ਕਮੈਂਟਸ ਰਾਹੀਂ ਨਹੀਂ ਅਸੀਂ ਇਹਨਾਂ ਨੂੰ ਕਹਿਣਾ ਕਿ ਅਸੀਂ ਤੁਹਾਡੇ ਨਾਲ ਆ, ਤੁਸੀਂ ਆ ਕੇ ਖੜੇ ਹੋ। ਸੋ ਡੀਜੀਪੀਸੀ ਦੇ ਮੁੱਖ ਸੇਵਾਦਾਰ, ਇਹਨਾਂ ਨੇ ਵੀ ਸ਼ੋਟ ਕੀਤਾ ਹੈ, ਅ, ਮਾਸਟਰ ਰਣਵੀਰ ਸਿੰਘ ਜੀ ਨੇ ਵੀ ਕਿਹਾ ਕਿ ਅਸੀਂ ਅਖਨੂਰ ਤੋਂ ਜੋ ਸਾਡੇ ਪ੍ਰਬੰਧਕਾਂ ਵੱਲੋਂ, ਜੋ ਸਾਡੇ ਸਹਿਯੋਗੀਆਂ ਵੱਲੋਂ ਮਦਦ ਹੋਏਗੀ, ਜੋ ਪਰਿਵਾਰ ਦੇ ਵਾਸਤੇ ਅਸੀਂ ਕਰ ਸਕਦੇ ਹਾਂ, ਅਸੀਂ ਕਰਾਂਗੇ। ਸੋ ਇਹ ਛੋਟੇ ਛੋਟੇ ਬੱਚੇ, ਮੈਂ ਆਪ ਜੀ ਨੂੰ ਫਿਰ ਦੱਸ ਰਿਹਾ, ਇਹ ਛੋਟੇ ਛੋਟੇ ਬੱਚੇ ਜਿਹੜੇ ਆਪ ਆਪਣੇ ਪਿਤਾ ਜੀ ਨੂੰ ਲੱਭ ਰਹੇ ਸੀ, ਇਹ ਹੁਣੇ ਅਸੀਂ ਸਕੂਟੀ ਤੋਂ ਉਤਰਦੇ ਦੇਖਿਆ ਇਹਨਾਂ ਨੂੰ ਕਿ ਅਸੀਂ ਆਪ ਜਾ ਕੇ ਆਪਣੇ ਪਿਤਾ ਨੂੰ ਲੈ ਕੇ ਆਣਾ ਹੈ। ਸੋ ਮੈਂ ਫਿਰ ਸਾਰੇ ਸਮਾਜ ਦਾ, ਜਿਹੜੇ ਇਹਨਾਂ ਦੇ ਨੋ- ਨਾਲ ਲੋਕ ਖੜੇ, ਮੈਂ ਇਹਨਾਂ ਦਾ ਧੰਨਵਾਦ ਕਰਦਾ ਕਿ ਉਹ ਹਿੰਦੂ ਹਨ ਕਿ ਸਿੱਖ ਹਨ, ਸਾਰੀ ਕਮਿਊਨਿਟੀਜ਼ ਨਾਲ ਹੋ ਕੇ ਖੜੀਆਂ ਹਨ ਕਿ ਉਹ ਉਹਨਾਂ ਨੂੰ ਲੱਗ ਰਿਹਾ ਕਿ ਅਸੀਂ ਉਸ ਪਰਿਵਾਰ ਨਾਲ ਖੜੇ ਹੋਣਾ ਹੈ, ਪਰਿਵਾਰ ਦੀ ਮਦਦ ਕਰਨੀ ਹੈ। ਔਰ ਪ੍ਰਸ਼ਾਸਨ ਨੂੰ ਵੀ ਅਸੀਂ ਜ਼ਰੂਰ ਕਹਾਂਗੇ, ਜਿਸ ਇਹ ਨਲ- ਅਣਗਹਿਲੀ ਕਰਕੇ, ਜਿਸ ਉਹ ਨਲਾਇਕੀ ਹੀ ਕਹਾਂਗਾ, ਉਸ ਜਿਹੜਾ ਬ੍ਰਿਜ ਤੋਂ ਤੁਸੀਂ ਨਿਕਲੋਗੇ ਤੁਹਾਨੂੰ ਪਤਾ ਲੱਗ ਜਾਏਗਾ ਉਹ ਕਿੰਨਾ ਰਿਸਕੀ ਹੈ। ਜਿੱਥੋਂ ਉਹ ਵੀਰ ਸਲਿੱਪ ਹੋਇਆ, ਉੱਥੇ ਬਿਲਕੁਲ ਵੀ ਕੋਈ ਐਸਾ ਵਾਲ ਜਾਂ ਕੋਈ ਐਸੀ ਬਾਉਂਡਰੀ ਨਹੀਂ ਸੀ ਜਿਹਦੇ ਕਰਕੇ ਉਹ ਆਪਣੇ ਆਪ ਨੂੰ ਸਾਂਭ ਪਾਉਂਦਾ। ਉਹ ਕਿਸੇ ਨੇ ਦੇਖ ਲਿਆ ਉਹਨੂੰ ਡਿੱਗਦੇ ਤੇ ਪਤਾ ਚੱਲਿਆ ਕਿ ਉਹ ਵੀਰ ਜਿਹੜਾ ਨਹਿਰ 'ਚ ਡਿੱਗਿਆ, ਨਹੀਂ ਤੇ ਸ਼ਾਇਦ ਪੂਰੀ ਰਾਤ ਪਰਿਵਾਰ ਲੱਭਦਾ ਰਹਿੰਦਾ ਵੀਰ ਕਿੱਥੇ ਹੈ। ਸੋ ਆਪ ਸਾਰਿਆਂ ਨੇ ਜ਼ਰੂਰ, ਮੈਂ ਫਿਰ ਬੇਨਤੀ ਕਰ ਰਿਹਾ, ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ, ਪ੍ਰਸ਼ਾਸਨ ਤੱਕ ਪਹੁੰਚਾਉਣਾ ਹੈ। ਦੂਜਾ, ਅਸੀਂ ਇਸ ਪਰਿਵਾਰ ਦੇ ਨਾਲ ਜਿੰਨਾ ਹੋ ਸਕਦਾ ਅਸੀਂ ਮਿਲ ਕੇ ਮਦ- ਮਦਦ ਕਰੀਏ। ਜ਼ਰੂਰ ਇੱਥੇ ਪਹੁੰਚੋ, ਇਸ ਪਿੰਡ ਦਿਹਾਰਨ ਪਹੁੰਚ ਕੇ ਇਸ ਪਰਿਵਾਰ ਦੀ ਅਸੀਂ ਮਦਦ ਕਰਨੀ ਹੈ। ਵਾਹਿਗੁਰੂ ਜੀ ਕਾ ਖਾਲਸਾ।